ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਐਨੀਮਲ ਬਾਈ ਦਾ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਵੀਰ।
ਠੀਕ ਆ, ਅੱਜ ਇੱਕ ਐਨੀਮਲ ਸੇਲ ਆ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਸੂਈ ਵੀ ਹੈ ਬਈ, 3 ਮਹੀਨੇ ਸੂਈ ਨੂੰ ਹੋ ਗਏ।
ਠੀਕ ਹੈ ਜੀ, ਬੱਚਾ ਜੀ ਮਗਰ?
ਬੱਚਾ ਐਕਸਪਾਇਰ ਹੋ ਗਿਆ।
ਠੀਕ ਹੈ ਜੀ, ਦੁੱਧ ਕਿੰਨਾ?
ਦੁੱਧ 12 ਕਿਲੋ ਰੈਡੀ ਹੈ ਬਈ ਕੰਡੇ ਵਾਲਾ।
ਠੀਕ ਹੈ, ਨੈਟ ਕੰਡੇ ਵਾਲਾ ਤਿਆਰ ਆ, ਕੱਢ ਲਓ ਜੀ ਬਾਹਰ। 3 ਮਹੀਨੇ ਬਾਈ ਦੱਸਦਾ ਸੂਈ ਨੂੰ ਹੋ ਗਏ, ਪਹਿਲੇ ਸੂਏ ਸੂਈ ਆ, ਜਾਤ ਬਰੀਡ ਦੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਬਹੁਤ ਸੋਹਣਾ ਥਣ, ਚਾਰੇ ਨਿਖੜਵੇਂ ਥਣ, ਵਿੱਥੀ ਵਾਲੇ, ਹੱਥੀ ਚਵਾਈ ਵਾਲੇ, ਦੇਖ ਸਕਦੇ ਹੋ ਗੁਲਾਬੀ ਥਣ। ਵਾਈਡ ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ, ਪਹਿਲੇ ਸੂਏ ਸੂਈ ਹੋਈ ਆ। ਜਿੰਨਾ ਬਾਈ ਨੇ ਦੁੱਧ 12 ਕਿਲੋ ਦੱਸਿਆ, ਨੈਟ ਕੰਡੇ ਵਾਲਾ ਤਿਆਰ ਆ। ਲਿਆ ਵੀਰ ਵਾਪਸ, ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਦੇਖ ਸਕਦੇ ਹੋ ਤੁਸੀਂ। ਪ੍ਰਿੰਟ ਵਗੈਰਾ ਚੰਗਾ, ਜਾਤ ਬਰੀਡ ਵਾਲੀ ਗਾਂ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਫਿਟਿੰਗ ਵਾਲਾ ਹਵਾਨਾ, ਕੱਟ ਵਾਲਾ ਦੇਖ ਸਕਦੇ ਹੋ, ਟਾਈਟ ਅੰਡਰ ਦੀ ਆ। ਕੀ ਮੁੱਲ ਆ ਜੀ ਇਹਦਾ?
ਠੰਡੀ ਸੀਲ ਪੂਰੀ ਹੈ ਬਈ।
ਠੰਡੀ ਸੀਲ ਪੂਰੀ ਆ, ਤੁਸੀਂ ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ। ਕੀ ਮੁੱਲ ਆ ਜੀ ਇਹਦਾ?
23,000 ਰੁਪਏ।
ਮਾਨਦਾਨ ਹੋ ਜਾਊਗਾ ਜੀ?
ਹਾਂਜੀ, ਥੋੜਾ ਬਹੁਤ ਕਰ।
23,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।